साल ठीकु आहे असीं अगरि चलो क्या क्या

लेजो लेजो लेजो

ਅਮੀਰ ਆਖੀਆ ਕਰੋ ਆਪਣੀ ਰਾਖੀ ਦੀ ਕਰੋ ਪਿਆਰੀ ਬੱਤੀ ਹੋ ਕੇ ਜਨਤਾ ਸਾਰੀ ਕੀਤਾ ਹੋਇਆ ਸਮਝਦਾ ਤਾ ਲਾਗੂ ਕਰਵਾ ਕੇ ਰਹਾਗੇ ਕਰਵਾ ਕੇ ਨਾਰਾ ਦੇ ਚਲਾ ਰਹੇ ਬਟਿੰਡੇ ਦਾ ਘੱਟਿਆ ਪ੍ਰਸ਼ਾਸਨ ਮੁਰਦਾਬਾ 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 ਪੰਡ ਮੁੱਖ ਮੰਤਰੀ ਮੁਰਦਾਬਾ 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 ਭਾਜਪੀ ਦਾ ਪਖਪੂਰਨ ਵਾਲਾ ਮੁੱਖ ਮੰਤਰੀ ਮੁਰਦਾਬਾ ਮੁਰਦਾਬਾ ਮੁੱਖ ਮੰਤਰੀ ਮੁਰਦਾਬਾ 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 ਇਥੋਂ ਦਾ ਕਟਿਆ ਡੀਸੀ ਮੁਰਦਾਬਾ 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 ਕਸਬਾ ਪਲਾਂਟੇ ਬਾਰ ਬਾਰ ਸਮਝੌਤਾ ਕਰਕੇ ਮੁਕੰਨਲਾ ਡੀਸੀ ਮੁਰਦਾਬਾ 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 ਜਿਲ੍ਹੇ ਦਾ ਕਟਿਆ ਪ੍ਰਸ਼ਾਸਨ ਮੁਰਦਾਬਾ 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 ਲੋਕ ਇਕਤਾ ਜਿੰਦਾਬਾਦ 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 Terima kasih telah menonton. ਮੈਂ ਜਗਦੇਵ ਸਿੰਘ ਚੋਕੇ ਵਾਲਾ ਭਾਰਤੀ ਕਿਸਾਨ ਯੂਨੀਅਨ ਦਾ ਨੇਕਤਾ ਗਰਾਹਾ ਦਾ ਜਿਲ੍ਹੇ ਦਾ ਆਦੂ ਆ ਜੋ ਅੱਜ ਪ੍ਰਸ਼ਾਸਨ ਚੜ ਕੇ ਆਇਆ ਸੀ ਪਾਈਪਲਾਈਨ ਬਣਤੀ ਖਾਤਰ ਇਹ ਠੱਕੇਰਾ ਪਾਈਪਲਾਈਨ ਪਾ ਦਾਂਗੇ ਲੋਕਾਂ ਦੀ ਤਾਕਤ ਤੇ ਜੋਰ ਤੇ ਉਹਨਾਂ ਨੂੰ ਬਰਾਂਖ ਪਹੁੰਚ ਨਾ ਪਿਆ ਤੇ ਇਹ ਇਹ ਲੋਕਾਂ ਦੀ ਤਾਕਤ ਹੈ ਜਿਨੇ ਜਿੱਤ ਲੋਕਾਂ ਦੀ ਹੋਈ ਆ ਪ੍ਰਸ਼ਾਸਨ ਤੋਂ ਚੜ ਕੇ ਆ ਸੀ ਉਹਨਾਂ ਦੀ ਹਾਰ ਹੋਈ ਆ ਇਸ ਕਰਕੇ ਮਸ਼ੀਨਾਂ ਜਿਹੜੀਆਂ ਹੁਣ ਜਾ ਰਹੀਆਂ ਤੁਸੀਂ ਦੇਖ ਰਹੇ ਹੋ ਲੋਕ ਆਪਣੀ ਤਾਕਤ ਦੇ ਜੋਰ ਤੇ ਵੱਡੇ ਵੱਡੇ ਕ੍ਰਿਸ਼ਮੇ ਦਿਖਾਉਂਦੇ ਆ ਮੈਂ ਗਗਦੇਵ ਸਿੰਘ ਡੋਗੜਾ ਆ ਭਾਰਤੀ ਸੰਜੋਨੀ ਨੇ ਇੱਕਤਾ ਅਗਰਾਹਾ ਬਣੀ ਹੋ ਜੋ ਅੱਜ ਪ੍ਰਸ਼ਾਸਨਾਂ ਆਫ ਦਾ ਨਾਮ ਰੱਸ਼ਕਰ ਲੈ ਕੇ ਪਿੰਡ ਨੇੜੇ ਵਾਲੇ ਦੇ ਅੰਦਰ ਬਿਨਾ ਮਾਜਵਾ ਦਿੱਤੇ ਜਿਹੜੇ ਪਾਈਪ ਲਾਈਨ ਉਹ ਪਾਉਣਾ ਸੀ ਕਿਉਂਕਿ ਪਹਿਲਾਂ ਵੀ ਜਦੋਂ ਉਹਨਾਂ ਨੇ ਪਾਈਪ ਲਾਈਨ ਲਈਆ ਉਦੋਂ ਅਧਾਰਤ ਦਾ ਸਹਾਰਾ ਲਿਆ ਇਹਨਾਂ ਨੇ ਅਧਾਰਤ ਦਾ ਸਹਾਰਾ ਲੈਣ ਤੋਂ ਬਾਅਦ ਪੰਜ ਬੰਦਿਆਂ ਦੇ ਕੇਸ ਲਾਏ ਕਰੋੜ ਰੁਪਇਆ ਜਿਹੜਾ ਉਹ ਡੀਸੀ ਦੇ ਖਾਤੇ 'ਚ ਤਾਂ ਰਿਹਾ ਪਰ ਡੀਸੀ ਨੇ ਉਹ ਕਰੋੜ ਮੋੜ ਕੇ ਉਹਨਾਂ ਕੰਪਨੀ ਵਾਲਿਆਂ ਨੂੰ ਦੇ ਦਿੱਤਾ ਤੇ ਇੱਧਰ ਧੱਕੇ ਨਾਲ ਜਿਹੜੀ ਪਾਈਪ ਲਾਈਨ ਉਹ ਪਾਉਣਾ ਚਾਹੁੰਦੇ ਸੀ ਪਹਿਲਾਂ ਵੀ ਆਏ ਉਦੋਂ ਚੰਨ ਸਿੰਘ ਦੇ ਬਾਣ ਤੋੜਦੇ ਸੀ ਜਦੋਂ ਧੇਰੇ ਆ ਉਦੋਂ ਚੰਨ ਸਿੰਘ ਦੇ ਪੈਸੇ ਜਿਹੜੇ ਉਹ ਬਾਅਦ ਦੇ ਜਿਹੜੇ ਦੂਜੇ ਚਾਰ ਬੰਦਿਆਂ ਦੇ ਨਾਲ ਲਾਇੀ ਸੀ ਉਹਨਾਂ ਨੂੰ ਕੁੱਤੀ ਨਹੀਂ ਪਾਈ ਹੋਰ ਕਿਸੇ ਨੂੰ ਨਹੀਂ ਪਾਈ ਅੱਜ ਉਹ ਲਾਨ ਵਾਲਾ ਲਸ਼ਕਰ ਲੈ ਕੇ ਆਦਿਆਂ ਮਸ਼ੀਨਾ ਲੈ ਕੇ ਇੱਥੇ ਪੈਵਲਨ ਪਾ ਰਹੇ ਸੀ ਜਿਹੜਾ ਲੋਕਾਂ ਦੀ ਤਾਕਤ ਤੇ ਜੋਰ ਤੇ ਲੋਕਾਂ ਨੇ ਆਪਣੀ ਤਾਕਤ ਪਗਾਈ ਆ ਤੇ ਉਹਨਾਂ ਨੂੰ ਵਾਪਸ ਬਰੰਗ ਆ ਜਿਹੜਾ ਪਰਤਿਆ ਜੋ ਗੱਲਬਾਤ ਹੋਈ ਉਹ ਸਾਡੇ ਸੁਪੇ ਦੇ ਆਪਕਾ ਨੇ ਹੋਈ ਆ ਫੇਰ ਦੱਸਾਂਗੇ ਹੁਣ ਕਿਰਾਂ ਇਹਨਾਂ ਨੂੰ ਵਾਪਸ ਮੁੜਨ ਲਈ ਅਸੀਂ ਮਜਬੂਰ ਕੀਤਾ ਲੋਕਾਂ ਦੀ ਤਾਕਤ ਦੇ ਜੋ ਪਾਈਪਲਾਈਨ ਵਾਲਿਆਂ ਦਾ ਪ੍ਰਸ਼ਾਸਨ ਦਾ ਤਾਮਾ ਜਾਮਾ ਜਿਹੜਾ ਸਾਰਾ ਉਹ ਹੁਣ ਇੱਥੇ ਜਾਂਦਾ ਹੋਇਆ ਕਿਸਾਨਾਂ ਨੇ ਕੱਟ ਕਰਕੇ ਆਪ ਦਾ ਜਿਹੜਾ ਬਚਾਵ ਕੀਤਾ ਹੈ ਲੰਮੇ ਸਮੇਂ ਤੋਂ ਪਾਈਪਲਾਈਨ ਇਹ ਰੁਕੀ ਹੋਈ ਆ ਅੱਜ ਪ੍ਰਸ਼ਾਸਨ ਅੱਥਰ ਚੜ ਕੇ ਆਇਆ ਸੀਗਾ ਸੋ ਕਿਸਾਨਾਂ ਨੇ ਇਕੱਠੇ ਹੋ ਕੇ ਪਾਈਪਲਾਈਨ ਰੋਕੀ ਆ ਤੇ ਇੱਥੋਂ ਤੇ ਇੱਥੋਂ ਜਿਹੜਾ ਇਹਨਾਂ ਦਾ ਸਾਜੋ ਸਮਾਨ ਹੈ ਓਏ ਤੂੰ ਤੋੜਿਆ ਕਿ ਇੱਥੋਂ ਆਪਾਂ ਦਾ ਦੋ ਸਮਾਨ ਜਿਹੜਾ ਲੈ ਜਾਓ ਸਾਡੀ ਗੱਲ ਛੋੜ ਸਾਬ ਗੱਲ ਸੁਣ ਅਸੀਂ ਆਣੇ ਸੀ ਓਏ ਓਏ ਬਾਬਾ ਇੱਧਰ ਆ ਇੱਧਰ ਆ ਭਾਈ ਦੇਖ ਮਾੜਾ ਐਵੇਂ ਨਹੀਂ ਪਛਾਹ ਮੈਂ ਕਰ ਦੋ ਕਰ ਦੋ ਆ ਗਿਆ ਕਬੂ ਆ ਗਿਆ ਇਹ ਇਹ ਦੇ ਲੱਭੂ ਆ ਗਏ ਸਾਰੇ ਕਬੂ ਆ ਗਏ ਓਏ ਨਾ ਨਾ ਕਰੋ ਐ ਨਾ ਕੋਈ ਨਹੀਂ ਕੋਈ ਨਹੀਂ ਬਾਬਾ ਨਹੀਂ ਪਹਿਨਣਾ ਰੈਂਡ ਹੋ ਰੈਂਡ ਤਾਂ ਪਹਿਨੋ ਕੋਈ ਗੱਲ ਨਹੀਂ ਪਹਿਨੋ ਕੋਈ ਗੱਲ ਨਹੀਂ ਕੋਈ ਕੋਈ ਗੱਲ ਨਹੀਂ ਪਹਿਨੋ ਔਰ ਯਾਰ ਨਾ ਕਰ ਨਾ ਨਾ ਦੇਖ ਪੰਜਾਬੀ ਦੋ ਸਾਲ ਹੋ ਗਏ ਸੁੱਕਾ ਕਰਾ ਹੋਇਆ ਫੋਟੋ ਲੱਗਦੀ ਹੈ ਕੀ ਕਿਸੇ ਦਾ ਦੱਸੋ